ਹਾਂਜੀ, ਸਟਾਰਟ। ਦੇਸ਼ ਵਿੱਚ ਆਮਦਨ ਤੇ ਧਨ ਦੀ ਅਸਮਾਨਤਾ ਬਹੁਤ ਜ਼ਿਆਦਾ ਹੈ। ਡੰਡੀ। ਇਹ ਪੁਨਰਵੰਡ ਦੁਆਰਾ ਕਿਵੇਂ ਹੋਣੀ ਚਾਹੀਦੀ ਹੈ, ਇਸ ਦੇ ਹੱਲ ਬਾਰੇ ਵਿੱਦਿਅਕ, ਸਮਾਜਿਕ, ਕੁਝ ਰਾਜਸੀ ਅਤੇ ਖੋਜ ਸੰਸਥਾਵਾਂ ਦੇ ਮੰਚਾਂ ਤੇ ਲੰਮੇ ਸਮੇਂ ਤੋਂ ਚਰਚਾ ਗੋਸ਼ਟੀਆਂ, ਵਿਉਂਤਬੰਦੀਆਂ ਆਦਿ ਚੱਲ ਰਹੀਆਂ ਹਨ। ਡੰਡੀ। 25 ਸਾਲਾਂ ਤੋਂ ਪ੍ਰਸਿੱਧ ਅਰਥਸ਼ਾਸਤਰੀ ਥਾਮਸ ਅਤੇ ਸਾਥੀਆਂ ਨੇ ਸੰਸਾਰ ਅਸਮਾਨਤਾ ਲੈਬ ਵਿੱਚ ਰਿਪੋਰਟ ਤਿਆਰ ਕੀਤੀ, ਜਿਸ ਨੂੰ ਅਭਿਜੀਤ ਬੈਨਰਜੀ ਨੇ ਸੰਸਾਰ ਅਸਮਾਨਤਾ ਰਿਪੋਰਟ 2022 ਦੇ ਨਾਂ ਹੇਠ ਜਾਰੀ ਕੀਤਾ। ਡੰਡੀ। ਇਸ ਰਿਪੋਰਟ ਨੇ ਸੰਸਾਰ ਅੱਗੇ ਅਸਮਾਨਤਾ ਦੀ ਅਸਲ ਤਸਵੀਰ ਪੇਸ਼ ਕਰ ਦਿੱਤੀ। ਡੰਡੀ। ਸੰਸਾਰ ਵਿੱਚ ਉਤਪਾਦਕਤਾ ਵੀ ਵਧੀ ਹੈ, ਖੁਸ਼ਹਾਲੀ ਵੀ ਅਤੇ ਅਸਮਾਨਤਾ ਵੀ। ਡੰਡੀ। ਹਰ ਦੇਸ਼ ਵਿੱਚ ਹਰ ਸਾਲ ਵਿਕਾਸ ਅੰਕੜੇ ਛਪਦੇ ਹਨ, ਪਰ ਇਸ ਦੀ ਕੁੱਲ ਵਸੋਂ ਵਿੱਚ ਕਿਵੇਂ ਵੰਡ ਹੁੰਦੀ ਹੈ, ਇਹ ਨਹੀਂ ਦੱਸਿਆ ਜਾਂਦਾ। ਡੰਡੀ। ਲੋਕਤੰਤਰ ਲਈ ਇਹ ਦੱਸਣਾ ਜ਼ਰੂਰੀ ਹੈ ਕਿ ਆਰਥਿਕ ਨੀਤੀ ਦੇ ਫਲਸਰੂਪ ਕਿੰਨਾਂ ਨੂੰ ਲਾਭ ਹੋਇਆ। ਸੰਸਾਰ ਦੇ ਸਭ ਤੋਂ ਅਮੀਰਾਂ ਕੋਲ 52% ਆਮਦਨ ਹੈ, 50% ਗਰੀਬ ਇਸ ਦਾ 8.5% ਕਮਾਉਂਦੇ ਹਨ। ਡੰਡੀ। ਇਸ ਦੇ ਕੁਝ ਅਹਿਮ ਕਥਨ ਇਹ ਹਨ। ਇਨਕਲਾਬ ਆਉਣ ਤੱਕ ਅਸਮਾਨਤਾ ਦੂਰ ਕਰਨ ਲਈ ਕੁਝ ਨਾ ਕਰਨਾ, ਬੈਠੇ ਰਹਿਣਾ, ਇੰਤਜ਼ਾਰ ਕਰਨਾ ਦਰੁਸਤ ਨਹੀਂ। ਡੰਡੀ। ਆਮਦਨ ਅਤੇ ਧਨ ਦੀ ਅਸਮਾਨਤਾ ਬਹੁਤ ਜ਼ਿਆਦਾ ਹੈ। ਮੱਧ ਪੂਰਬੀ ਤੇ ਉੱਤਰੀ ਅਫਰੀਕਾ ਵਿੱਚ ਜ਼ਿਆਦਾ ਹੈ, ਯੂਰਪ 'ਚ ਘੱਟ। ਡੰਡੀ। ਪੈਰਾ। ਅਸਮਾਨਤਾ ਰਾਜਸੀ ਮਨਸ਼ਾ ਹੈ, ਇਹ ਲਾਜ਼ਮੀ ਵਾਪਰਨ ਵਾਲੀ ਘਟਨਾ ਨਹੀਂ ਹੈ। ਦੇਸ਼ ਪਹਿਲਾਂ ਨਾਲੋਂ ਅਮੀਰ ਹੋਏ ਹਨ, ਸਰਕਾਰਾਂ ਗਰੀਬ ਹੋਈਆਂ ਹਨ। ਡੰਡੀ। ਸੰਸਾਰ ਵਿੱਚ ਵੀ 1990 ਤੋਂ ਬਾਅਦ ਬਹੁਤ ਉੱਚੇ ਵਰਗਾਂ ਦੇ ਕੋਲ ਵਿਕਾਸ ਰਾਹੀਂ ਧਨ ਵਿੱਚ ਵਾਧੇ ਦਾ 38% ਚਲਾ ਗਿਆ ਹੈ, ਹੇਠਲੇ 50% ਕੋਲ 2% ਰਹਿ ਗਿਆ ਹੈ। ਡੰਡੀ।
ਔਰਤਾਂ ਨੂੰ ਮਜ਼ਦੂਰੀ ਦਾ 35% ਤੋਂ ਵੀ ਘੱਟ ਹਿੱਸਾ ਪ੍ਰਾਪਤ ਹੁੰਦਾ ਹੈ। ਆਮਦਨ ਅਤੇ ਧਨ ਦੀ ਵੰਡ ਅਤੇ ਪੁਨਰ ਵੰਡ ਵਿੱਚ ਅੰਤਰ ਹੈ। ਵੰਡ ਦਾ ਅਰਥ ਉਜਰਤਾਂ, ਲਗਾਨ ਅਤੇ ਲਾਭ ਦੇ ਰੂਪ ਵਿੱਚ ਇਵਜ਼ਾਨੀ ਦੇਣਾ। ਜੇ ਇਹਨਾਂ ਵਿੱਚ ਜ਼ਿਆਦਾ ਅਸਮਾਨਤਾ ਆ ਜਾਂਦੀ ਹੈ, ਤਾਂ ਫਿਰ ਇਸ ਦੀ ਪੁਨਰ ਵੰਡ ਕਰਨਾ। ਇਸ ਦਾ ਅਰਥ ਹੈ ਧਨ ਦਾ ਇੱਕ ਸ਼ਖ਼ਸ ਤੋਂ ਦੂਜੇ ਨੂੰ ਸਮਾਜਿਕ ਢੰਗਾਂ, ਜਿਵੇਂ ਟੈਕਸ, ਦਾਨ ਜਾਂ ਸਰਕਾਰੀ ਸੇਵਾਵਾਂ ਰਾਹੀਂ ਤਬਦੀਲ ਕਰਨਾ। ਇਸ ਦਾ ਉਦੇਸ਼ ਹੈ ਸਮਾਜ ਦੇ ਮੈਂਬਰਾਂ ਵਿੱਚ ਜੋ ਅੰਤਰ ਹੈ, ਉਸ ਉੱਪਰ ਬਰਾਬਰੀ ਲਿਆਉਣ ਲਈ ਪੁਲ ਉਸਾਰਿਆ ਜਾਵੇ। ਇਸ ਦਾ ਮੁੱਖ ਉਦੇਸ਼ ਬਰਾਬਰੀ ਲਿਆਉਣ। ਸਮਾਜਿਕ ਸੀਮਾ ਅਤੇ ਸੰਪਰਕ ਮਹੱਤਵਪੂਰਨ ਹਨ, ਪਰ ਸੰਜੀਦਗੀ ਨਾਲ। ਇਸ ਦਾ ਮੰਤਵ ਆਰਥਿਕ ਸਥਿਰਤਾ ਵਧਾਉਣਾ ਅਤੇ ਸਮਾਜ ਦੇ ਘੱਟ ਅਮੀਰ ਮੈਂਬਰਾਂ ਨੂੰ ਮੌਕੇ ਮੁਹੱਈਆ ਕਰਨਾ ਹੈ।